ਜੋ ਵਾਰ ਗਏ ਨੇ ਹੋ ਹੋ ਅਗਰ ਇੱਕ ਮਿੰਟ ਇੱਕ ਮਿੰਟ ਓਏ بس ਇਹਨਾਂ ਲਾਜ਼ਮਾ ਕਹਾਣੀ ਹੁੰਦੀ ਠੀਕ ਹਾਂ ਤੁਸੀਂ ਗਣਾ ਕੁਛ ਹਾਂ ਹਾਂ ਇੱਕ ਇੱਕ ਮਾਈਕ ਮਾਈਕ ਮੈਂ ਬੋਲ ਮੈਂ ਹਾਂ ਨਹੀਂ ਬੋਲਣ ਦੇ ਹੁਣ ਖਤਮ ਕਰਦੇ ਕਹਾਣੀ ਨਹੀਂ ਮੈਂ ਇੱਕ ਸ਼ੇਰ ਬੋਲਦਾ ਆ ਸਾਰੇ ਰੱਖੇ ਰਈਏ ਆਓ ਥਾਰੇ ਰੜਕੇ ਗਾਈਏ ਮੇਰਾ ਦੇਸ਼ ਮਹਾਨ ਹਰ ਫਰ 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 ਕਰੇ ਤਿਰੰਗਾ ਇਹਦੀ ਉੱਚੀ ਸ਼ਾਨ ਹੈ ਮੇਰਾ ਦੇਸ਼ ਮਹਾਨ ਮੇਰਾ ਦੇਸ਼ ਮਹਾਨ ਮੇਰਾ ਦੇਸ਼ ਮਹਾਨ ਮੇਰਾ ਦੇਸ਼ ਮਹਾਨ ਆਓ ਆਣੀ ਸਾਡਾ ਕਾਟਲੂ ਸਾ ਖੁਸ਼ਾਣਾ ਸਰਜੀ ਜੀ ਆ ਤੁਸੀਂ ਆਜੋ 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 ਤੁਸਾਂ ਕਰਦੋ ਸ਼ਟ ਕਰਦੋ ਰਸੇ ਚੁੰਮ ਕੇ ਤੇ ਹੱਥੀਂ ਰਸੇ ਚੁੰਮ ਕੇ ਤੇ ਹੱਥੀਆਂ 'ਤੇ ਆਪਣਾ ਵਜੂਦ ਆਹੇ ਟੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ ਆਹੇ ਟੰਗ ਜਾਣ ਵਾਲੇ ਬੰਦੇ ਜਦੋਂ ਪਤਾ ਹੋਵੇ ਸੀਨਿਆਂ ਚ ਛੇਕ ਹੁੰਦਾ ਚੱਲ ਰਹੀ ਹੈ ਰਿਕਾਰਡਿੰਗ ਚੱਲ ਰਹੀ ਹੈ ਪਕੜ ਕੇ ਰੱਖਣਾ ਸਾਹਮਣੇ ਠੀਕ ਹੈ ਛੱਡ ਦੋ ਉਦੋਂ ਜੰਗ ਜਾਣ ਵਾਲੇ ਬੰਦੇ ਆਮ ਨਹੀਂ ਹੁੰਦੇ ਹਾਂਜੀ ਸਰਜੀ ਜੀ ਹਾਂਜੀ ਆਜੋ ਸਰਜੀ ਜੀ ਪਾਜੀ ਕੋਲ ਹਾਂਜੀ ਆ ਚਲਦੇ ਆ ਜੀ ਫਟਾਓ ਕੱਬ ਸਖਤ ਵੀ ਜਿਹੜੇ ਹੁੰਦੇ ਨੇ ਨਾਲ ਮਾਈਕ ਮਾਈਕ ਕੋਲ ਬਟਾਓ ਆ ਫੜ ਫੜ ਜੇ ਰਹੇ ਬੋਲੀ ਤੈਹੀ ਜਾਣਾ ਥੋੜੇ ਪਰ ਰਲਾ ਚੰਦੂ ਮੱਜ ਦੇਉ ਨਾ ਹੀ ਫੋਟੋ ਫੜਾਏ ਪੰਜਾਬ ਹੈ ਪੰਜਾਬ 1947 ਤਹੌਰ ਸਾਥ ਖੁਸ਼ਿਆ ਜਨਾਬ ਦੂਰ ਹੋ ਗਿਆ ਸੱਜਣਾ ਪੰਜਾਬ ਤੋਂ ਪੰਜਾਬ ਦੂਰ ਹੋ ਗਿਆ ਹਾਲੇ ਦੀ ਕੰਨਾਂ ਵਿੱਚ ਮੂਜਪਵੇ ਵੈਣਾ ਦੀ ਪੱਤਰ ਸੁਨਿਆ ਹੀ ਆਪਣੀਆਂ ਮਾਵਾ ਭੈਣੋ ਦੀ ਨਿਸ਼ਾਨ ਛੱਡ ਚੰਦੇ ਦਾ ਪੈਗਾਮ ਕਹਿਨੇ ਦੇ ਦिए ਹੈਲੋ ਜਿਹੜੇ ਆਨੰਦ ਜਸ਼ਨਾਂ ਦਾ ਦਾ ਨਾਮ ਕੇ ਮੇ ਦੇ ਦिए ਦਵਤ ਜੀ ਇੱਕ ਮਿੰਟ ਆਓ ਜਰਾ ਦਵਤ ਜੀ ਇੱਕ ਮਿੰਟ ਆਓ ਇੱਧਰ ਦਵਤ ਜੀ ਆਓ ਇੱਕ ਮਿੰਟ ਆਓ ਤਾਂ ਸਹੀ ਚਲੋ ਛੱਡੇ ਵਾਹ ਜੀ ਬਸ ਚਲੋ ਚਲੋ